बाहर निकल जाएगा आदमी, कैसे रहेंगे? मतलब आदमी लोग देख रहे हैं।
Himachal Pradesh ਦੇ ਵੱਖ-ਵੱਖ ਹਿੱਸਿਆਂ ਵਿੱਚ ਜ਼ੋਰਦਾਰ ਬਰਸਾਤ ਪਿਛਲੇ ਚੌਵੀ ਘੰਟਿਆਂ ਤੋਂ ਲਗਾਤਾਰ ਪੈ ਰਹੀ ਹੈ। ਬਰਸਾਤ ਨੇ ਐਸਾ ਤਾਂਡਵ ਮਚਾ ਦਿੱਤਾ ਹੈ ਕਿ ਲੋਕਾਂ ਦੇ ਲਈ ਵੱਡੀ ਮੁਸੀਬਤ ਪੈਦਾ ਕਰ ਦਿੱਤੀ ਹੈ। ਹੜ੍ਹ ਅਤੇ Landslide ਦੇ ਨਾਲ ਕਈ ਇਲਾਕਿਆਂ ਦੇ ਵਿੱਚ ਜਨਜੀਵਨ ਬੁਰੀ ਤਰ੍ਹਾਂ ਅਸਤ ਵਿਅਸਤ ਹੋ ਚੁੱਕਿਆ ਹੈ ਅਤੇ ਹੁਣ ਤੱਕ ਸਮੁੱਚੇ Himachal ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਜੇਕਰ ਗੱਲ ਕਰੀਏ ਤਾਂ ਸੈਂਕੜਾਂ ਲੋਕਾਂ ਦੀ ਇਸ ਹੜ੍ਹਾਂ ਦੇ ਕਾਰਨ ਮੌਤ ਹੋ ਚੁੱਕੀ ਹੈ ਅਤੇ ਦੋ ਸੌ ਢਾਈ ਸੌ ਦੇ ਨਜ਼ਦੀਕ ਜਿਹੜੀ ਸੜਕਾਂ ਪੂਰਨ ਰੂਪ ਦੇ ਨਾਲ Himachal ਦੀਆਂ ਪੂਰੀ ਤਰ੍ਹਾਂ ਕਸ਼ਤੀਗ੍ਰਸਤ ਹੋ ਚੁੱਕੀਆਂ। ਗੱਲ ਕਿੰਨੌਰ ਜ਼ਿਲ੍ਹੇ ਦੀ ਕਰੀਏ ਤਾਂ ਪੂਹ ਤਹਿਸੀਲ ਦੇ ਵਿੱਚ ਫਲਸ਼ ਫਲੱਡ ਦੇ ਨਾਲ ਭਿਅੰਕਰ Landslide ਹੋਇਆ ਹੈ। ਪੂਹ ਤੋਂ ਰੋਰਿਕ ਤੱਕ ਨੈਸ਼ਨਲ ਹਾਈਵੇ ਦੇ ਕਈ ਕਿਲੋਮੀਟਰ ਹਿੱਸੇ ਵਿੱਚ ਭਾਰੀ ਨੁਕਸਾਨ ਹੋ ਗਿਆ ਹੈ। ਇਸ ਦੇ ਨਾਲ ਹਾਈਵੇ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ ਹੈ। ਮੰਨਿਆ ਜਾ ਰਿਹਾ ਹੈ ਕਿ ਬੱਦਲ ਫਟਣ ਦੇ ਬਾਅਦ ਇੱਥੇ ਫਲਸ਼ ਫਲੱਡ ਆਇਆ ਹੈ। ਹਾਲਾਂਕਿ ਫਲੈਸ਼ ਫਲੱਡ ਅਤੇ Landslide ਦੇ ਨਾਲ ਕਿਸੇ ਵੀ ਹਤਾਹਤ ਹੋਣ ਦੀ ਕੋਈ ਰਿਪੋਰਟ ਅਜੇ ਤੱਕ ਸਾਹਮਣੇ ਨਹੀਂ ਆਈ ਹੈ। ਮੌਸਮ ਵਿਭਾਗ ਨੇ ਅਗਲੇ ਚੌਵੀ ਘੰਟਿਆਂ ਯਾਨੀ ਕਿ ਅੱਜ ਤੋਂ ਮੰਗਲਵਾਰ ਤੱਕ ਦਸ ਜ਼ਿਲ੍ਹਿਆਂ ਦੇ ਅੰਦਰ ਬਹੁਤ ਜ਼ਿਆਦਾ ਬਰਸਾਤ ਦੇ ਅਲਰਟ ਜਾਰੀ ਕੀਤੇ ਹਨ। ਇਹ ਅਲਰਟ ਬਿਲਾਸਪੁਰ, ਚੰਬਾ, ਹਮੀਰਪੁਰ, Kangra, ਕੁੱਲੂ, ਮੰਡੀ, Shimla, ਸਿਰਮੌਰ, ਸੋਲਨ ਅਤੇ ਊਨਾ ਜ਼ਿਲ੍ਹੇ ਦੇ ਲਈ ਜਾਰੀ ਹੋਇਆ ਹੈ। ਇਸ ਦੇ ਨਾਲ ਹੀ ਅਗਲੇ ਚੌਵੀ ਘੰਟਿਆਂ ਦੇ ਵਿੱਚ ਛੇ ਜ਼ਿਲ੍ਹੇ ਚੰਬਾ, ਹਮੀਰਪੁਰ, ਕੁੱਲੂ, ਮੰਡੀ, Shimla ਅਤੇ ਸਿਰਮੌਰ ਦੇ ਵਿੱਚ ਹੜ੍ਹ ਆਉਣ ਦੀ ਵੀ ਚੇਤਾਵਨੀ ਮੌਸਮ ਮਾਹਰਾਂ ਨੇ ਜਾਰੀ ਕਰ ਦਿੱਤੀ ਹੈ। ਮੌਸਮ ਮਾਹਰਾਂ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਸਤਾਰਾਂ ਅਗਸਤ ਤੱਕ ਸੂਬੇ ਭਰ ਦੇ ਅੰਦਰ ਮੌਸਮ ਇਸੇ ਤਰ੍ਹਾਂ ਹੀ ਖਰਾਬ ਰਹੇਗਾ ਅਤੇ ਸਥਿਤੀ ਇਸ ਤੋਂ ਵੀ ਜ਼ਿਆਦਾ ਔਰ ਬਦ ਤੋਂ ਬਦਤਰ ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ Landslide ਲਗਾਤਾਰ ਹੋ ਰਹੇ ਨੇ, ਅਜਿਹੇ ਦੇ ਅੰਦਰ himachal pradesh ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ ਅਤੇ ਕਈ ਲੋਕ ਅਜੇ ਵੀ ਲਾਪਤਾ ਹਨ, ਜਿਨ੍ਹਾਂ ਦਾ ਕੋਈ ਅਤਾ ਪਤਾ ਅਜੇ ਤੱਕ ਨਹੀਂ ਲੱਗ ਸਕਿਆ। ਦੂਜੇ ਪਾਸੇ ਬਚਾਅ ਕਾਰਜਾਂ ਦੇ ਵਿੱਚ S D R F, N D R F ਤਮਾਮ ਜੋ ਰਾਹਤ ਦਲ ਹਨ, ਉਹ ਆਪਦੀ ਡਿਊਟੀਆਂ ਨਿਭਾ ਰਹੇ ਹਨ। ਉਧਰ ਸਿਰਮੌਰ ਜ਼ਿਲ੍ਹੇ ਦੇ ਵਿੱਚ ਬੀਤੀ ਰਾਤ ਨੂੰ ਹੀ ਹੋ ਰਹੀ ਮੂਸਲਾਧਾਰ ਬਰਸਾਤ ਦੇ ਨਾਲ ਡਿੱਗੀ ਯਮੁਨਾ ਅਤੇ ਮਾਰਕੰਡਾ ਨਹਿਰਾਂ ਦੇ ਵਿੱਚ ਰੌਦਰ ਰੂਪ ਧਾਰਨ ਕਰ ਲਿਆ ਹੈ ਅਤੇ ਪ੍ਰਸ਼ਾਸਨ ਨੇ ਲੋਕਾਂ ਨੂੰ ਨਦੀਆਂ ਨਾਲਿਆਂ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਹੈ। ਸਿਰਮੌਰ ਜ਼ਿਲ੍ਹਾ ਦੇ ਨਜ਼ਦੀਕ ਨਾਹਨ ਦੇ ਬਨਕਲਾਂ ਪੰਚਾਇਤ ਦੇ ਵਿੱਚ ਉਫੰਦੀ ਨਾਰਕੰਡਾ ਨਹਿਰ ਵੀ ਤਬਾਹੀ ਮਚਾ ਰਹੀ ਹੈ। ਐਤਵਾਰ ਅੱਜ ਸਵੇਰੇ ਬਨਕਲਾ ਦੇ ਵਿੱਚ ਨਦੀ ਕਿਨਾਰੇ ਬਣਿਆ ਮੰਦਿਰ ਨੂੰ ਵੀ ਸਲਾਬ ਬਹਾ ਲੈ ਗਿਆ। ਤਾਂ ਇਹ ਖੌਫਨਾਕ ਤਸਵੀਰਾਂ Himachal ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ, ਜਿੱਥੇ ਕਿ ਪਿਛਲੇ ਚੌਵੀ ਘੰਟਿਆਂ ਤੋਂ ਲਗਾਤਾਰ ਮੌਲੇਧਾਰ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਹੜ੍ਹਾਂ ਦੀ ਸਥਿਤੀ ਮੁੜ ਤੋਂ ਪੈਦਾ ਹੋ ਗਈ ਹੈ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।